ਕੀ ਹਾਲ ਆ ਵੀਰੇ?
ਇੱਥੇ ਤਾਂ ਝੂਠ ਦਫਾ ਨਹੀਂ, ਇੱਥੇ ਤਾਂ ਤੇਰਾਂ ਤੇਰਾਂ ਚੱਲਦੇ ਆ। ਗੁਰੂ ਨਾਨਕ ਦਾ ਕੰਮ ਹੈ ਵੀ।
ਮਿਲ ਜੂਗੀ ਜਿਹੜੀ ਤੇਰੇ ਫਿੱਟ ਆਊ, ਫੜ ਲਈ।
ਤੁਸੀਂ ਭਾਈ ਜੀ ਕਿੰਨੀਆਂ ਲੈਣੀਆਂ?
ਨਿਸ਼ਾਨੀ ਲਾਈ ਜਾਈ।
ਤੁਸੀਂ ਵੀ ਲਾਈ ਚਲੋ ਨਿਸ਼ਾਨੀ।
ਤੁਸੀਂ ਨਿਸ਼ਾਨੀ ਲਾ ਲਓ।
ਆਹ ਨਿਸ਼ਾਨੀ ਲਾਈ ਚਲੋ।
ਆ ਫੜ ਲੈ ਕਾ ਬੱਕਰੀ ਵਧੀਆ।
ਇਹ ਨਹੀਂ ਪੰਦਰਾਂ ਸੋਲਾਂ ਦੀ ਰੇਂਜ ਦੇ ਵਿੱਚ ਆਉਣੀ ਹੈਗੀ। ਆਹੋ, ਫੇਰ ਤੂੰ ਕੱਲ ਨੂੰ ਕਵੇਂ ਹਨਾ, ਬੱਕਰੀ ਹਾਈ ਫਾਈ ਆ। ਅਰੇ ਹਾਂ, ਕਰ ਲਾ ਕਰ ਲਾ, ਮੈਨੂੰ ਤਾਂ ਕੋਈ
ਬੱਕਰੀਆਂ ਯਾਰ ਹੁਣ ਇਹ ਆਪ ਲਾਉਂਦਾ ਪੈਸੇ ਐਵੇਂ।
ਥੋੜਾ ਸੀ ਕਣਕ ਚ ਸਭ ਕਾਲੇ ਰੰਗ ਦਾ ਯਾਰ ਚਮਕ।
ਆ ਫੜੋ।
ਜਿੱਥੇ ਜਿਆਦੇ ਟੰਕਦੀ।
ਕਣਕ ਚ ਤੇਲ ਚਾਰ ਦਿਨਾਂ ਬਣਾ ਯਾਰ ਮਿਲਿਆ ਕੇ ਐ ਚਮਕ ਬਣਾ ਰਹੇ।
ਤਿੰਨ।
ਤੂੰ ਦੇਖ ਹੁਣ।
ਬਣਦਾ ਬਣਦਾ ਬਣਦਾ, ਸਹੀ
ਹਾਂ, ਬੜੀ ਪਲੇਟੀ ਕਰਾ ਰੱਖੀ ਮੈਂ।
ਆ ਦੇਖੋ ਜੀ।
ਇਹਦਾ ਯਾਰ ਸੇਵਾ ਦੀ ਗੱਲ ਆ, ਜੋ ਸੇਵਾ ਕਰਾਂਗੇ ਨਾ।
ਛੱਡ ਦੇ ਤੂੰ, ਤੂੰ ਪਾਸ ਕਰ, ਛੱਡ ਦੇ।
ਛੱਡ ਦੇ, ਛੱਡ ਦੇ, ਛੱਡ ਦੇ।
ਜ਼ਮੀਨ ਲੈ ਰੱਖੀ ਤਨੌਰੀ ਸਾਨੇ ਗਿਆਨੀ ਲੈ ਰੱਖੀ ਉਹਦੇ ਵਾਲੀ ਪੱਠੇ
ਰਸੀਦਾਂ ਵਾਲੇ
ਆ ਬੱਕਰੀ ਕੱਢ ਦੇ ਪਹਿਲੀ।
ਫੌਜੀ ਆ ਮੇਰਾ ਭਾਈ।
ਇਹਦੀ ਆ ਮੁੰਡੇ।
ਰਸੀਦਾਂ ਵਾਲੇ ਗਿਆਨੀ ਹੋਣੀ ਸੁਣੀ ਹੋਣੀ ਤੁਸੀਂ?
ਮੈਂ ਤੈਨੂੰ ਹੋਰ
ਬਾਬਾ ਜੀ।
ਫੌਜੀ ਮੇਰਾ ਭਾਈ ਆ।
ਹਾਂ, ਇਹਦੀ ਆ।
ਰਸੀਦਾਂ ਵਾਲੇ ਗਿਆਨੀ ਹੋਣੀ ਸੁਣੇ ਨੇ?
ਆ ਦੇਖ ਤੂੰ ਲਾ।
ਨਾ ਜੀ, ਆਪਾਂ ਐਡੀ ਦੂਰ ਨੂੰ ਗਏ।
ਮੇਰੇ ਕੋਲ ਨਾ ਬਾਪੂ ਗੁਰੇ।
ਬੱਕਰੀ ਹੈ ਜੀ, ਇਹਦਾ ਬੱਚਾ ਤਕੜਾ ਬਹੁਤ।
ਚਾਰ ਹੋ ਗਈਆਂ। ਕਿਆ ਇਧਰ ਨੂੰ ਦੇਖ, ਹੋਰ ਕਿਹੜੀ ਆ?
ਇੱਕ ਆ ਬੱਚਾ।
ਆਹ ਪੱਠ ਥੱਲੇ ਬਸ, ਇਹ ਪੱਠ ਆ ਪੂਰੇ ਫਿਰਦੀ ਆ।
ਲਾਲ ਥੱਲੇ।
ਨਾ ਨਾ, ਇਹਦੇ ਥੱਲੇ। ਆਹ ਦੇਖੋ ਜੀ।
ਪੈਨ ਅਗਲੇ ਨੰਬਰ।
ਪੰਜ ਲਵਾਂਗੇ, ਦਸ।
ਛੇ ਹੋ ਗਏ ਬਸ, ਛੇ ਲੈ ਲਾ।
ਇਹ ਹੀ ਪਾਲਾ ਪਰਾਂ ਹੁਣ, ਇਹਦੇ ਮਗਰ ਪੱਠ ਵੀ ਫਿਰਦੀ ਆ।
ਛੇ ਪਾ ਲਾ। ਛੇ ਤਾਂ ਲੈ।
ਪੱਠ ਲਿਆ ਦੀ, ਪੱਠ ਵੀ ਦਿਖਾ ਦਿੰਨੇ।
Charan Goat Farming Samana channel ਤੇ ਤੇ ਅੱਜ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਬੱਕਰੀਆਂ ਬੀਟਲ ਦਿਖਾਵਾਂਗੇ। ਤੇ ਆਪਣਾ ਸੌਦਾ ਹੋ ਰਿਹਾ ਜੀ, ਤੁਹਾਨੂੰ ਸੌਦਾ ਦਿਖਾਉਂਦੇ ਹਾਂ, ਚਰਨੇ ਬਾਈ ਦਾ ਸੌਦਾ ਹੋ ਰਿਹਾ ਜੀ। ਤੇ ਫੁੱਲ ਵੀਡੀਓ ਦੇਖੋ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਵੀਡੀਓ।
ਆਹ ਆਹ ਬੱਕਰੀ ਦੀ। ਹਾਂ, ਆਹ ਕਾਲੀ, ਇਹਦਾ ਪੂਰਾ ਸੋਹਣਾ ਸੁਨੱਖਾ ਬੱਚਾ ਆ। ਉਹ ਪੱਠ ਦੂਜੇ ਸੂਗੀ ਹੁਣ ਪਰਲੀ, ਇਹ ਵੀ ਭਲੂਰ ਸੂਈ ਹੋਈ ਆ। ਉਹ ਪੱਠ ਆ ਇਹਦੇ ਮਗਰ। ਆਹ ਜੰਗਦੀ ਜੰਗਦੀ ਹੈ ਨਹੀਂ, ਚੋਈ ਜਾਈ ਗੌਰ ਨਾਲ ਪੱਠ ਦਾ।
ਇੱਕ ਤਾਂ ਗਾਜੇਵਾਲ ਤੇਰੇ ਦੇ ਬਾਈ ਲੈ ਰਹੇ ਨੇ ਬੱਕਰੀਆਂ, live sauda ਹੋਇਆ ਹੈ। ਤੇ ਇੱਕ ਬਾਈ ਧਰੋਈ ਤੋਂ ਆਏ ਹੋਏ ਨੇ।
ਚਲੋ।
ਉਹ ਵੀ ਲੈ ਰਹੇ ਨੇ ਪੰਜ ਬੱਕਰੀਆਂ, ਪੰਜ ਲੈ ਰਹੇ, ਪਰ ਬੱਕਰੀ ਡੇਢ ਸੌ ਬੱਕਰੀ ਚਰਨ ਕੋਲ ਬੱਕਰੀ ਹੈ, ਡੇਢ ਸੌ, ਡੇਢ ਦੋ ਸੌ ਬੱਕਰੀ। ਇਹਦੇ ਵਿੱਚੋਂ ਸਾਰੀਆਂ ਬੱਕਰੀਆਂ ਵਿਕਾਊ ਨੇ। ਕੋਈ ਮਹਿੰਗੀ ਵੀ ਲੈ ਸਕਦਾ, ਕੋਈ ਸਸਤੀ ਵੀ ਲੈ ਸਕਦਾ। ਚੌਦਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਜਾਹ ਹਜ਼ਾਰ ਤੱਕ ਬੱਕਰੀ ਹੈਗੀ ਹੈ।
ਇਹ ਵੀ ਇੱਕ ਤੂੰ ਚੱਲ ਕੇ ਆ ਗਿਆ, ਮੈਂ ਕੱਲ ਵੀ ਆ, ਤੈਨੂੰ ਪੋਲ ਹੀ ਖੋਲਤੀ ਮੈਂ, ਬਾਈ ਸਾਹਮਣੇ ਵੀ ਪਰਦਾ ਨਹੀਂ ਰੱਖਿਆ ਕੋਈ।
ਲਈ ਚੱਕੀ ਕਰਾ ਜਲਾ।
ਇਹਨਾਂ ਦੇ ਨਿਸ਼ਾਨੀ ਲਾ ਲਾ ਤੇ ਲਾ ਲਾ ਆਪਦੀ ਕਿਵੇਂ ਬਾਈਆਂ ਨੇ ਤਾਂ ਲੀਰ ਬੰਨਤੀ, ਤੂੰ ਆ ਚੱਕ ਪਾਲੀਆਂ ਵਾਲਾ ਉਹ ਪਿਆ।
ਆ ਤਾਂ ਫਿਰ ਰਲਣੀ ਆ।
ਨਾ ਇਹ ਨਹੀਂ ਬਾਈ।
ਨਾ ਕਰ, ਨਾ ਕਰੇ, ਨਾ ਕਰ।